ਅਗਲਾ ਸੂਟ ਆ ਗਿਆ ਜੀ ਹੈਵੀ ਸ਼ਿਮਰ ਦੇ ਵਿੱਚ, ਬਹੁਤ ਸੋਹਣਾ ਕੀਤਾ ਹੈਵੀ ਜਾਲ ਵਰਕ ਜੀ, ਤੇ ਨਾਲ ਉਹ ਚੁੰਨੀ ਢਾਈ ਮੀਟਰ ਦੀ ਜੀ।
ਅੱਛਾ ਅੱਛਾ ਪਹਿਲਾਂ ਅੱਛਾ ਪਹਿਲਾਂ ਦੁਪੱਟਿਆਂ ਤੇ ਜਾਲ ਵਰਕ ਆਂਦਾ ਸੀ, ਸੂਟਾਂ ਤੇ ਵੀ ਆ ਗਿਆ।
ਸੂਟਾਂ ਤੇ ਵੀ ਆ ਗਿਆ ਸੂਟ ਬਾਜ਼ਾਰ 'ਚ ਵਿਕਦਾ ਉੱਨੀ ਪਚਾਨਵੇਂ, ਅਸੀਂ ਤੁਹਾਨੂੰ ਦਵਾਂਗੇ ਸੇਲ ਮੇਲੇ ਸਿਰਫ ਸਿਰਫ ਛੇ ਸੌ ਪਚਾਨਵੇਂ ਜੀ।
ਹਾਂ। ਅੱਛਾ, ਇਹ 'ਚ ਰੰਗ ਵੀ ਭਾਈ ਚਾਰ ਆਣਗੇ,
ਭਾਜੀ ਰੰਗ ਚਾਰ ਆਣਗੇ, ਡਿਜ਼ਾਈਨ ਆਣਗੇ ਦਸ। ਇਹਦੇ ਨਾਲ ਜਿਹੜਾ ਬੰਦਾ ਵੀਡੀਓ ਨੂੰ ਕਰੂ ਵੱਧ ਤੋਂ ਸ਼ੇਅਰ ਜੀ, ਤੇ ਕਰੂ ਸ਼ੇਅਰ ਟੂ ਗਰੁੱਪ, ਨਾਲ ਆਪਣੇ ਦੋਸਤਾਂ ਨੂੰ ਸ਼ੇਅਰ ਕਰੂਗਾ, ਦਵਾਂ ਚਾਰ ਬੰਦੇ ਨੂੰ ਬਿਲਕੁਲ ਸੂਟ ਬਿਲਕੁਲ ਫ੍ਰੀ ਜੀ।
ਤੇ ਇਹਦੇ ਵਾਸਤੇ ਕੋਈ ਪਰਚੇਜ਼ਿੰਗ ਵੀ ਨਹੀਂ ਕਰਨੀ, ਸਿਰਫ ਵੀਡੀਓ ਨੂੰ ਸ਼ੇਅਰ ਕਰਨਾ ਤੇ ਸ਼ੇਅਰ ਟੂ ਗਰੁੱਪ ਕਰਨਾ ਹੈ।
ਅਗਲਾ ਆਰਟੀਕਲ ਹੈਵੀ ਮਸਲੀਨ ਦਾ ਸੂਟ ਜੀ, ਨਾਲ ਕਿਤੇ ਮੋਰਨੀ ਵਾਲੀ ਕਢਾਈ ਜੀ।
ਅੱਛਾ, ਇਹ ਸਾਰਾ ਭਰਵਾਂ ਵਰਕ ਆ ਗਿਆ ਨਾ ਭਾਜੀ ਇਹਦਾ?
ਹਾਂਜੀ ਹਾਂਜੀ ਭਾਜੀ, ਮੋਰਨੀ ਵਾਲੇ ਬਾਈ ਬਾਈ ਸੌ ਸੂਟ ਤੁਹਾਨੂੰ ਦਵਾਂਗੇ ਸਿਰਫ ਸੱਤ ਸੌ ਪਚਾਨਵੇਂ ਜੀ।
ਸੱਤ ਸੌ ਪਚਾਨਵੇਂ। ਤੇ ਰੰਗ ਕਿੰਨੇ ਆਣੇ ਇਹ 'ਚ ਭਾਜੀ?
ਭਾਜੀ ਰੰਗ ਭਾਜੀ ਆਣਗੇ ਚਾਰ ਤੋਂ ਪੰਜ, ਡਿਜ਼ਾਈਨ ਆਣਗੇ ਛੇ ਤੋਂ ਸੱਤ, ਤੇ ਸੂਟ ਦਾ ਰੇਟ ਮਿਲਣਾ ਸੱਤ ਸੌ ਪਚਾਨਵੇਂ।
ਹਾਂ
ਆਲੂ ਚਾਕਲੇਟ ਸੂਟ ਜੀ, ਬਹੁਤ ਸੋਹਣਾ ਕੀਤਾ ਗਲੇ ਤੇ ਹੈਂਡਵਰਕ ਜੀ, ਨਾਲ ਕੀਤਾ ਘੇਰੇ ਤੇ ਹੈਂਡਵਰਕ ਜੀ, ਨਾਲ ਕੀਤਾ ਸਲਵਾਰ ਤੇ ਕਢਾਈ ਜੀ।
ਜੀ ਜੀ। ਅੱਛਾ, ਇਹ ਤਾਂ ਹੀ ਜਗਮਗ ਕਰਦਾ, ਹੈਂਡ ਵਰਕ ਕੀਤੇ ਨਾ। ਜੀ ਜੀ।
ਪੀਸ ਆਣਗੇ ਬੁਟੀਕ ਵਾਲੇ ਸਾਰੇ, ਚੁੰਨੀਆਂ ਕੋਈ ਢਾਈ ਢਾਈ ਮੀਟਰ ਦੀਆਂ। ਸੂਟ ਬਾਜ਼ਾਰ 'ਚ ਵੇਚਦੇ ਨੇ ਬਾਈ ਸੌ ਪਚਾਨਵੇਂ, ਅਸੀਂ ਤੁਹਾਨੂੰ ਦੇਣਾ ਨੌ ਸੌ ਪਚਾਨਵੇਂ ਭਾਜੀ, ਨੌ ਸੌ ਪਚਾਨਵੇਂ ਜੀ।
ਵਾਹ ਜੀ ਵਾਹ। ਹਾਂ। ਅੱਛਾ ਭਾਈ, ਮੈਂ ਦੇਖਣ ਦੇ ਰੰਗ ਵੀ ਸਾਰੇ ਆ, ਕੰਟਰਾਸਟ ਵਧੀਆ ਵਧੀਆ ਆ ਗਏ ਨਾ ਜੀ।
ਭਾਜੀ ਰੰਗ ਵੀ ਸਾਰੇ, ਡਿਜ਼ਾਈਨ ਵੀ ਸਾਰੇ। ਆਹ ਦੇਖੋ ਬਾਜੂ ਪਹੁੰਚਿਆ ਡਿਜ਼ਾਈਨ ਵੀ ਹੈਗਾ ਜੀ ਆਪਣੇ ਕੋਲ।
ਹਾਂ।
ਆਹ ਦੇਖੋ ਇਹ ਆ ਗਈ ਚਾਕਲੇਟ ਸ਼ਿਮਰ ਜੀ, ਇਹ ਹੋਲਸੇਲ ਖਰੀਦ ਹੈਗੀ ਬਾਰਾਂ ਸੌ ਪਚਾਨਵੇਂ ਦੁਕਾਨਦਾਰਾਂ ਦੀ, ਲੋਕੀ ਵੇਚਦੇ ਨੇ ਬਾਈ ਸੌ ਪਚਾਨਵੇਂ, ਤੇਈ ਸੌ ਪਚਾਨਵੇਂ।
ਵਾਹ ਜੀ ਵਾਹ। ਹਾਂ। ਅੱਛਾ, ਇਹ ਹੈਵੀ ਬਾਜੂ ਵਰਕ ਵੀ ਆ ਗਏ ਤੇ ਸਲਵਾਰ ਵਰਕ ਵੀ।
ਬਾਜੂ ਵੀ ਕੱਢੀ ਆ, ਪਹੁੰਚਾ ਵੀ ਕੱਢਿਆ, ਤੇ ਨਾਲ ਬਹੁਤ ਸੋਹਣਾ ਹੈਂਡ ਦਾ ਕੰਮ ਕੀਤਾ ਹੈ, ਛੜੀ ਵਾਲਾ ਡਿਜ਼ਾਈਨ ਆਊਗਾ ਜੀ।
ਹਾਂ
ਆਹ ਆਊਗਾ ਔਰਗੈਂਜਾ ਚੁੰਨੀ ਨਾਲ ਬੁਟੀਕ ਦਾ ਡਿਜ਼ਾਈਨ ਜੀ।
ਜੀ ਜੀ। ਅੱਛਾ, ਫੋਟੋ ਵਾਲੇ ਪੀਸ ਆ ਗਏ।
ਰੰਗਾਂ ਨੇ ਪੰਜ ਤੋਂ ਛੇ, ਇਹ ਬਾਈ ਪਚਾਨਵੇਂ, ਸਤਾਈ ਪਚਾਨਵੇਂ ਤੁਹਾਨੂੰ ਦੇਣਾ ਆਪਾਂ ਸਿਰਫ ਨੌ ਸੌ ਪਚਾਨਵੇਂ ਜੀ। ਆਹ ਲਓ ਡਿਜ਼ਾਈਨਰ ਵੀ ਨੈਕ ਜੀ, ਵੀ ਨੈਕ ਦਾ ਸੂਟ ਹੈ, ਨਾਲ ਚਾਹੇ ਰੱਖੋ ਸਲਵਾਰ ਕਢਾਈ, ਚਾਹੇ ਰੱਖੋ ਬਾਜੂ ਕਢਾਈ ਜੀ, ਨਾਲ ਚੁੰਨੀ ਫੈਂਸੀ ਆਊਗੀ, ਬੁਟੀਕ ਦਾ ਕੋਈ ਡਿਜ਼ਾਈਨ ਭਾਜੀ ਉਹੀ ਉਹੀ ਤੇਈ ਸੌ ਪਚਾਨਵੇਂ ਵਾਲਾ ਉਹੀ, ਪਰ ਦੇਣਾ ਕਿੰਨੇ ਦਾ?
ਹਾਂ। ਓਹ ਜੀ ਜੀ। ਬਿਲਕੁਲ ਜੀ। ਅੱਛਾ, ਇਹ ਕੱਪੜਾ ਉਹੀ ਆ ਗਿਆ ਨਾ ਭਾਜੀ, ਚਾਕਲੇਟ ਸ਼ਿਮਰ? ਹਾਂ।
ਨੌ ਸੌ ਪਚਾਨਵੇਂ ਦਾ ਜੀ। ਆ ਪਿਓਰ ਕਾਟਨ ਦੇ ਸੂਟ, ਕੈਮਰਿਕ ਕਾਟਨ ਦੇ ਨਾਲ ਵਾਈਟ ਕਢਾਈਆਂ ਵਾਲੀਆਂ ਸਲਵਾਰਾਂ।
ਅੱਛਾ, ਇਹ ਗਰਮੀਆਂ ਦਾ ਤੋਹਫਾ ਜਿਹਨੂੰ ਕਹਿੰਦੇ ਨਾ, ਕਾਟਨ ਦਾ ਸੂਟ।
ਬਿਲਕੁਲ ਬਿਲਕੁਲ ਭਾਜੀ, ਬਾਜ਼ਾਰ 'ਚ ਵੇਚਦੇ ਨੇ ਬਾਰਾਂ ਬਾਰਾਂ ਸੌ, ਤੇਰਾਂ ਤੇਰਾਂ ਸੌ, ਦਵਾ ਪੰਜ ਪੰਜ ਸੌ ਨੂੰ ਹੀ, ਪੰਜ ਪੰਜ ਸੌ ਨੂੰ ਜੀ।
ਅੱਛਾ, ਇਹ ਭਾਜੀ ਯਾਰ ਕਾਟਨ ਦੇ ਤਾਂ ਲੋਕੀ ਕਹਿੰਦੇ ਹਜ਼ਾਰ ਤੋਂ ਥੱਲੇ ਕੋਈ ਦਿੰਦਾ ਨਹੀਂਗਾ।
ਯਾਰ ਭਾਜੀ ਆਪਾਂ ਸੇਲ ਮੇਲੇ 'ਚ ਸਾਰਾ ਮਾਲ ਹੀ ਕਲੀਅਰ ਕਰ ਰਹੇ ਆ, ਬਸ ਇੱਕ ਜਗ੍ਹਾ ਚੱਕ ਲਓ ਡਿਜ਼ਾਈਨ, ਇੱਕ ਨਹੀਂ ਡਿਜ਼ਾਈਨ ਮਿਲਣਗੇ ਦਸ ਤੋਂ ਪੰਦਰਾਂ, ਰੇਟ ਸਾਰਿਆਂ ਦਾ ਉਹੀ ਪੰਜ ਸੌ ਪੰਜ ਸੌ ਜੀ।
ਕੀ ਬਾਤ ਹੈ। ਹਾਂ ਬਿਲਕੁਲ
ਸਲਵਾਰਾਂ ਕਢਾਈ ਵਾਲੀਆਂ, ਡਿਜ਼ਾਈਨ ਨੈਕ ਦੇ ਕਢਾਈਆਂ, ਸਲਵਾਰਾਂ ਪ੍ਰਿੰਟ ਲਓ ਤੇ ਮਰਜ਼ੀ ਲਓ, ਰੇਟ ਸਿਰਫ ਪੰਜ ਸੌ ਜੀ, ਪੰਜ ਸੌ। ਆ ਦੇਖੋ ਜੀ ਡਿਜੀਟਲ ਪ੍ਰਿੰਟ ਸੂਟ ਜੀ, ਪਿਓਰ ਕਾਟਨ ਜੀ, ਇੱਕ ਸੌ ਇੱਕ ਪਰਸੈਂਟ ਕਾਟਨ ਦੇ ਆਪਾਂ ਕਹਾਂਗੇ ਤਾਂ ਹੋਊਗੀ ਵੀ, ਕੋਈ ਸਾਬਤ ਕਰਦੇ ਨਹੀਂ ਕਾਟਨ ਜੋ ਕੋ ਦੇਣਾ ਜੀ।
ਬਿਲਕੁਲ। ਹਾਂ ਬਿਲਕੁਲ। ਜੀ ਜੀ।
ਬਾਜੂ ਡਿਜ਼ਾਈਨਿੰਗ ਨਾਲ ਆਊਗੀ ਜੀ, ਫਰੰਟ ਵਰਕ ਆਊਗਾ, ਬਹੁਤ ਸੋਹਣਾ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ।
ਹਾਂ
ਸੂਟ ਬਾਜ਼ਾਰ ਤੇ ਵਿਕਦਾ ਗਿਆਰਾਂ ਪਚਾਨਵੇਂ, ਇੱਕ ਹਜ਼ਾਰ ਪਚਾਨਵੇਂ ਦੀ, ਡਿਜ਼ਾਈਨ ਇਹ ਆਣਗੇ ਪੰਜ ਤੋਂ ਛੇ, ਤੇ ਰੰਗ ਦਾ ਹਰ ਚ ਸਾਰੇ ਹੋਣੇ ਹੀ ਹੋਣੇ ਆ, ਡਿਜ਼ਾਈਨ ਪੰਜ ਤੋਂ ਛੇ ਨੇ, ਰੇਟ ਸਿਰਫ ਸਿਰਫ ਸਾਢੇ ਪੰਜ ਸੌ ਸੂਟ ਜੀ।
ਜੀ ਜੀ। ਮਤਲਬ ਪੰਜ ਤੋਂ ਛੇ ਡਿਜ਼ਾਈਨ ਆਣਗੇ ਇਸ ਨਾ ਜੀ। ਜੀ ਜੀ।
ਆਹ ਦੇਖੋ ਜੀ ਅਗਲਾ ਡਿਜ਼ਾਈਨ ਜੀ, ਪਿਓਰ ਮਸਲੀਨ ਦਾ ਸੂਟ, ਨਾਲ ਆਊਗਾ ਸਲਵਾਰ ਵਰਕ ਜੀ,
ਅੱਛਾ, ਇਹ ਭਾਜੀ ਸਾਰਾ ਗਲਾ ਵਰਕ ਵੀ ਆ ਗਿਆ ਹੈਵੀ ਤੇ ਘੇਰੇ ਤੇ ਵੀ ਵਰਕ ਹੈਵੀ ਆ ਗਿਆ ਨਾ ਜੀ।
ਗਲਾ ਵਰਕ ਵਿਦ ਹੈਂਡ ਵਰਕ ਜੀ, ਉੱਤੇ ਘੇਰੇ ਦੇ ਵਰਕ ਵਿਦ ਸਲਵਾਰ ਵਰਕ ਜੀ।
ਹਾਂ ਬਿਲਕੁਲ ਜੀ।
ਆਹ ਵਾਲਾ ਬੁਟੀਕ ਦਾ ਡਿਜ਼ਾਈਨ ਜੀ।
ਅੱਛਾ, ਇਹ ਬੁਟੀਕਾਂ ਜਿਹੜਾ ਪੱਚੀ ਸੌ ਤਿੰਨ ਹਜ਼ਾਰ ਦਾ ਸੂਟ ਵਿਕਦਾ ਉਹੀ ਹੈ ਨਾ ਜੀ ਇਹ?
ਭਾਜੀ ਇਹ ਤਿੰਨ ਹਜ਼ਾਰ ਦਾ ਸੂਟ ਆਪਾਂ ਦੇਣ ਜਾ ਰਹੇ ਹਾਂ ਛੇ ਸੌ ਪਚਾਨਵੇਂ ਰੁਪਏ ਦਾ ਜੀ।
ਛੇ ਸੌ ਪਚਾਨਵੇਂ ਰੁਪਏ ਦੇ।
ਬਸ ਵੀਰ ਜੀ ਇੱਕੋ ਬੇਨਤੀ ਕਰਦੇ ਹਾਂ ਵੀ ਥੋੜੇ ਦਿਨ ਰਹਿ ਗਏ ਨੇ, ਆਹ ਇਕੱਤੀ ਤਰੀਕ ਦਾ ਸੇਲ ਮੇਲਾ ਬਸ ਜੀ, ਜਿਹੜਾ ਆ ਗਿਆ ਤੇ ਲੈ ਗਿਆ, ਰਹਿ ਗਿਆ ਪਛਤਾ ਗਿਆ।
ਹਾਂ ਜੀ ਜੀ।
ਆਹ ਦੇਖੋ ਜੀ ਅਗਲਾ ਡਿਜ਼ਾਈਨ ਜੀ, ਇਹ ਰਾਮ ਟੈਕਸ ਦੀ ਚਾਕਲੇਟ ਕੱਪੜਾ ਜੀ ਇਹ।
ਬਿਲਕੁਲ। ਅੱਛਾ ਇਹ।